ਜੀ ਸਰ, ਅੱਜ ਤੁਸੀਂ ਬੁੱਢੇ ਨਾਲੇ 'ਤੇ ਫੇਰ ਪਹੁੰਚੇ ਹੋ, ਕਿੰਨੀ ਵਾਰੀ ਦੌਰਾ ਕਰ ਚੁੱਕੇ ਹੋ, ਕੀ ਲੱਗਦਾ ਕਦ ਤੱਕ ਜਿਹੜਾ ਬੁੱਢਾ ਨਾਲੇ ਨੂੰ ਦਰਿਆ ਬਣ ਜਾਏਗਾ?
ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿਸ ਦਿਨ ਦੇ ਇੱਥੇ ਸੇਵਾ ਦਾ ਕਾਰਜ ਸ਼ੁਰੂ ਹੋਇਆ, ਕਾਫੀ ਕੁਛ ਜਿਹੜਾ ਹੈਗਾ ਪਾਣੀ ਜਿਹੜੇ ਗੰਦੇ ਸੀ ਉਹ ਪੈ ਰਹੇ ਸੀ। ਬਹੁਤ ਥਾਵਾਂ ਤੋਂ ਪਾਣੀ ਫੜੇ ਆ। ਇੰਡਸਟਰੀਅਲ ਪਾਣੀ ਜਿਹੜਾ ਹੈਗਾ ਉਹ ਵੱਖ-ਵੱਖ ਥਾਵਾਂ ਤੋਂ ਪੈ ਰਿਹਾ ਸੀ, ਹੌਦੀਆਂ ਟੁੱਟੀਆਂ ਸੀ, ਕਿਉਂਕਿ ਪਾਣੀ ਟਰੀਟਮੈਂਟ ਪਲਾਂਟ 'ਚ ਜਿਹੜਾ ਪੰਜਾਹ ਐਮ ਐਲ ਡੀ ਦਾ ਉਹਦੇ ਵਿੱਚ ਘੱਟ ਜਾਂਦਾ ਸੀਗਾ ਅਤੇ ਬਾਹਰ ਹੀ ਪਾਣੀ ਨਿਕਲਦਾ ਸੀ। ਸੋ ਅੱਜ ਅਸੀਂ ਦੇਖਿਆ ਕਿ ਜਿਹੜਾ ਦੋ ਸੌ ਪੱਚੀ ਐਮ ਐਲ ਡੀ ਦਾ ਟਰੀਟਮੈਂਟ ਪਲਾਂਟ ਆ, ਜਿਹਦੇ ਵਿੱਚ ਤਕਰੀਬਨ ਜਿਹੜਾ ਹੈਗਾ ਇੱਕ ਸੌ ਸਤਾਰਾਂ ਵੀਹ ਐਮ ਐਲ ਡੀ ਪਾਣੀ ਆਉਂਦਾ ਸੀ।
ਜੀ
ਸੋ ਇਸ ਵੇਲੇ ਦੇਖਿਆ ਕਿ ਇਸ ਵੇਲੇ ਜਿਹੜਾ ਹੈਗਾ ਸੱਠ ਐਮ ਐਲ ਡੀ ਪਾਣੀ ਆ ਰਿਹਾ।
ਜੀ।
ਸੋ ਉਹਦਾ ਕੀ ਕਾਰਨ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਕਾਰਨਾਂ ਨੂੰ ਦੇਖਦੇ ਹਾਂ ਅਤੇ ਜਿੱਥੇ ਜਿੱਥੇ ਵੀ ਜੋ ਜੋ ਵੀ ਕਮੀਆਂ ਪੇਸ਼ੀਆਂ ਹੁਣ ਤੱਕ ਰਹੀਆਂ, ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਹੱਲ ਕੀਤਾ ਜਾਵੇ, ਕਿਉਂਕਿ ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਇੰਡਸਟਰੀ ਦੇ ਅਸੀਂ ਹੱਕ 'ਚ ਹਾਂ, ਪਰ ਇੰਡਸਟਰੀ ਜੋ ਪੋਲਿਊਸ਼ਨ ਕੰਟਰੋਲ ਬੋਰਡ ਦੇ ਪੈਰਾਮੀਟਰ ਆ ਉਹਨਾਂ ਅਨੁਸਾਰ ਉਹ ਪਾਣੀ ਨੂੰ ਟਰੀਟ ਕਰਕੇ ਇਹਦੇ ਵਿੱਚ ਪਾ ਸਕਦਾ, ਸਿੱਧਾ ਪਾਣੀ ਨਹੀਂ ਪਾ ਸਕਦਾ। ਸੋ ਜਿਹੜਾ ਵੀ ਪਾਣੀ ਪਾਊਗਾ ਉਹਦੇ ਉੱਤੇ ਕਾਰਵਾਈ ਵੀ ਹੋਊਗੀ, ਕਿਉਂਕਿ ਇਹ ਅੱਗੇ ਪਾਣੀ ਜਿਹੜਾ ਹੈਗਾ ਜਿੱਥੇ ਗੁਰਦੁਆਰਾ ਜਿਹੜਾ ਹੈ ਗਊ ਘਾਟ ਪਾਣੀ ਉਹਦੇ ਨਾਲ ਦੀ ਇਹ ਪਾਣੀ ਲੰਘ ਰਿਹਾ, ਉੱਥੇ ਇਹ ਜਾ ਕੇ ਮਾਲਵੇ ਅਤੇ ਰਾਜਸਥਾਨ ਦੇ ਲੋਕ ਇਸ ਪਾਣੀ ਨੂੰ ਸਿੱਧੇ ਰੂਪ ਦੇ ਵਿੱਚ ਪੀ ਰਹੇ ਆ। ਸੋ ਇਹ ਗੁਰੂ ਘਰਾਂ ਵਿੱਚ ਵੀ ਪਾਣੀ ਜਾਂਦਾ, ਇਹ ਰਾਜਸਥਾਨ ਤੱਕਰ ਜਿਹੜਾ ਹੈ ਕੋਈ ਮੰਦਰ ਮਸਜਿਦ ਜਿੱਥੇ ਵੀ ਲੰਗਰ ਲੱਗਦੇ ਆ, ਸਾਰਿਆਂ ਦੇ ਵਿੱਚ ਜਿਹੜਾ ਹੈਗਾ ਪਾਣੀ ਇਹੋ ਵਰਤਿਆ ਜਾਂਦਾ। ਬੜੀ ਸ਼ਰਮ ਦੀ ਗੱਲ ਆ ਅਤੇ ਲੰਬੇ ਸਮੇਂ ਤੋਂ ਇਹ ਵਰਤਾਰਾ ਹੋ ਰਿਹਾ। ਸੋ ਕਈ ਵਾਰ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ ਅਸੀਂ ਇਹ ਨਹੀਂ ਸੋਚਦੇ ਕਿ ਇਹ ਜਿਹੜਾ ਗੰਦਾ ਪਾਣੀ ਹੈ ਇਹਦੇ ਨਾਲ ਅੱਗੇ ਨੁਕਸਾਨ ਕੀ ਹੋ ਰਿਹਾ। ਜਲਚਲ ਜੀਵ ਤਾਂ ਮਰੇ ਆ, ਮਨੁੱਖਾਂ ਦਾ ਜਿਹੜਾ ਹੈ ਉਹ ਵੱਡਾ ਨੁਕਸਾਨ ਹੋ ਰਿਹਾ। ਸੋ ਇਹ ਸਾਨੂੰ ਸੋਚਣਾ ਚਾਹੀਦਾ ਕਿ ਅਸੀਂ ਇਹ ਮਨੁੱਖਤਾ ਦਾ ਘਾਣ ਨਾ ਕਰੀਏ, ਜਿਹਦੇ ਵਾਸਤੇ ਜਿਹੜਾ ਹੈ ਐਨ ਐਨ ਜੀ ਟੀ ਉਹਨਾਂ ਨੇ ਵੀ ਵਿਸ਼ੇਸ਼ ਤੌਰ ਦੇ ਉੱਤੇ ਇਹਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ। ਜਿਹੜਾ ਪਾਣੀ ਮਿਊਨਿਸਪਲ ਕਮੇਟੀ ਦੇ ਸੀ ਉਹਨਾਂ ਦੇ ਉੱਤੇ ਵੀ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ।
ਜੀ
ਸੋ ਇਹ ਜਿਹੜਾ ਇੰਡਸਟਰੀਅਲ ਪਾਣੀ ਹੈ ਇਹ ਤਾਂ ਪੈ ਹੀ ਨਹੀਂ ਸਕਦਾ।
ਜੀ
ਸੋ ਇਹ ਇਹਦੇ ਉੱਤੇ ਜਿਹੜੀ ਹੈਗੀ ਆ ਜਿੱਥੇ ਜਿੱਥੇ ਵੀ ਹੈਗੇ ਸਾਨੂੰ ਲੱਗਦਾ ਹੁਣ ਲਗਾਤਾਰ ਇਹਦੇ ਉੱਤੇ ਨਿਗਰਾਨੀ ਰੱਖਾਂਗੇ, ਜਿੱਥੇ ਵੀ ਪਾਣੀ ਪੈਂਦਾ ਹੋਊਗਾ ਉਹਨੂੰ ਰੋਕਾਂਗੇ।
ਜੀ। ਸਰ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਇੰਡਸਟਰੀ ਵਾਲੇ ਜਿਹੜੇ ਕਿ ਇਹਦੇ ਵਿੱਚ ਪਾਣੀ ਪਾਉਂਦੇ ਸੀ, ਕਹਿੰਦੇ ਪੋਲੂਸ਼ਨ ਬੋਰਡ ਦੇ ਨਾਲ ਮਿਲ ਕੇ ਜਿਹੜਾ ਕਿ ਉਹਨਾਂ ਦੇ ਵੱਲੋਂ ਕੀਤਾ ਜਾਂਦਾ, ਉਹਦੇ ਤੇ ਵੀ ਸਖਤੀ ਵਗੈਰਾ ਲਿੱਤੀ ਜਾਏਗੀ ਫਿਰ?
ਚਲੋ ਉਹਦਾ ਉਹਦਾ ਜੇ ਕਿਉਂਕਿ ਜੇ ਜੇ ਹੋ ਰਿਹਾ ਉਹਦਾ ਕੋਈ ਕਾਰਨ ਤਾਂ ਹੈਗਾ, ਜਵਾਬਦੇਹੀ ਤਾਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਹੈ।
ਜੀ ਜੀ ਜੀ
ਜੇ ਕੋਈ ਗਲਤੀ ਕਰਦਾ ਉਹਨੂੰ ਰੋਕਣਾ ਪੋਲਿਊਸ਼ਨ ਕੰਟਰੋਲ ਬੋਰਡ ਨੇ।
ਜੀ
ਸੋ ਹਰ ਚੀਜ਼ਾਂ ਅਸੀਂ ਇੱਥੋਂ ਵੀਡੀਓ ਬਣਾ ਬਣਾ ਕੇ ਚੀਫ ਇੰਜੀਨੀਅਰ ਨੂੰ ਜਿਹੜਾ ਹੈਗਾ ਸੈਕਟਰੀ ਸਾਹਿਬ ਨੂੰ ਭੇਜ ਰਹੇ ਹਾਂ ਰੋਜ਼ਾਨਾ।
ਜੀ।
ਹੁਣ ਵੀ ਉਹਨਾਂ ਨੂੰ ਭੇਜ ਕੇ ਹਟੇ, ਜੋ ਕੁਛ ਹੈਗਾ ਸਾਰਾ ਵੀ ਇੱਥੇ ਕੀ ਵਰਤਾਰਾ ਹੋ ਰਿਹਾ, ਉਹਦੇ ਨਾਲ ਕੀ ਕਾਰਵਾਈ ਕਰਦਾ। ਪੋਲਿਊਸ਼ਨ ਕੰਟਰੋਲ ਬੋਰਡ ਵੀ ਜਵਾਬਦੇਹ ਹੈ, ਥੋੜ੍ਹਾ ਕਿ ਇਹਦੇ ਉੱਤੇ ਜੋ ਮਰਜ਼ੀ ਜੋ ਕਰੀ ਜਾਵੇ ਕੋਈ, ਉਹਦੇ ਉੱਤੇ ਕਾਰਵਾਈ ਨਾ ਹੋਵੇ। ਉਹ ਜਵਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਦੇਣਾ ਵੀ ਇਹ ਕਿਉਂ ਹੋ ਰਿਹਾ।
ਜੀ, ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਲੰਬੇ ਸਮੇਂ ਤੋਂ ਤੁਸੀਂ ਵੀ ਲੱਗੇ ਹੋਏ ਹੋ, ਕਦ ਤੱਕ ਜਿਹੜਾ ਲੁਧਿਆਣਾ ਵਾਸੀਆਂ ਨੂੰ ਜਿਹੜਾ ਬੁੱਢਾ ਦਰਿਆ ਮਿਲ ਜਾਏ?
ਵੀ ਅਸੀਂ ਉਹਦਾ ਯਤਨ ਜਾਰੀ ਰੱਖਾਂਗੇ। ਬਾਕੀ ਜਿਹੜਾ ਹੈਗਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸਿਰ ਤੇ ਹੱਥ ਰੱਖਣ।
ਜੀ
ਅਸੀਂ ਤੇ ਕਹਿੰਦੇ ਕਿ ਜਿਹੜਾ ਗਲਤ ਵਰਤਾਰਾ ਕੱਲ੍ਹ ਦੀ ਜਗ੍ਹਾ ਅੱਜ ਹੀ ਬੰਦ ਹੋਵੇ, ਪਰ ਸਮਾਂ ਤਾਂ ਹਰ ਚੀਜ਼ ਨੂੰ ਲੱਗਦਾ।
ਜੀ
ਜਿਵੇਂ ਜਿਵੇਂ ਅਸੀਂ ਦੇਖ ਰਹੇ ਹਾਂ ਉਵੇਂ ਉਵੇਂ ਇਹਨਾਂ ਨੂੰ ਜਿਹੜਾ ਹੈਗਾ ਸਰਕਾਰ ਜਿਹੜਾ ਹੈ ਪੋਲਿਊਸ਼ਨ ਕੰਟਰੋਲ ਬੋਰਡ ਦੇ ਧਿਆਨ 'ਚ ਲਿਆ ਰਹੇ ਹਾਂ।
ਜੀ
ਸੋ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਵੀ ਉਹ ਬੋਲਦੇ ਆ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਸ਼ੁਰੂ ਕਰਦੇ ਆ। ਸੋ ਅੱਗੇ ਤਾਂ ਅਸੀਂ ਕਹਿੰਦੇ ਸੀਗੇ ਕਿ ਪੋਲੀਟੀਸ਼ਨ ਜਾਂ ਇਹਦੇ ਪਿੱਛੇ ਕੋਈ ਹੈ ਜਿਹੜਾ ਜਿਸ ਕਰਕੇ ਪੈ ਰਿਹਾ, ਪਰ ਹੁਣ ਤਾਂ ਮੁੱਖ ਮੰਤਰੀ ਦੇ ਕੋਲੇ ਮਹਿਕਮਾ, ਅਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਇਹਦੇ ਪਿੱਛੇ ਆ, ਪਰ ਜਿਹੜਾ ਅਧਿਕਾਰੀ ਆ ਜੇ ਉਹ ਨਹੀਂ ਕਾਰਵਾਈ ਕਰਦੇ ਉਹਨਾਂ ਨੂੰ ਜਵਾਬ ਦੇਣੀ ਪਊ, ਜਵਾਬਦੇਹੀ ਉਹਨਾਂ ਦੀ ਬਣਦੀ ਹੈ।
ਜੀ
ਸੋ ਅਸੀਂ ਸਾਡੀ ਜਿਹੜੀ ਡਿਊਟੀ ਲਾਈ ਹੈ, ਅਸੀਂ ਉਹ ਡਿਊਟੀ ਨੂੰ ਨਿਭਾਵਾਂਗੇ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਬੁੱਢਾ ਦਰਿਆ ਸਾਫ਼ ਹੋਵੇ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਈ ਵਾਰੀ ਦੇਖਿਆ ਜਾਂਦਾ ਉਹ ਵੀ ਕੂੜਾ ਕਰਕਟ ਜਿਹੜਾ ਇਸ ਦੇ ਵਿੱਚ ਪਾ ਦਿੰਦੇ ਆ, ਫੈਂਸਿੰਗ ਵਗੈਰਾ ਵੀ ਹੋ ਜਾਂਦੀ ਹੈ, ਲੇਕਿਨ ਤਾਂ ਵੀ ਲੋਕ ਨਹੀਂ ਹਟਦੇ।
ਨਹੀਂ, ਉਹ ਤਾਂ ਕਾਫੀ ਜਿਹੜਾ ਹਾਂ, ਕਿਉਂਕਿ ਕਈ ਵਾਰ ਸਾਡੀ ਜਿਹੜੀ ਹੈਗੀ ਆ ਘਾਟ ਹੁੰਦੀ ਆ ਵੀ ਡਸਟਬਿਨ ਨਹੀਂ ਅਸੀਂ ਜਾਂ ਡਸਟਬਿਨ ਵਿੱਚ ਪਾਉਂਦੇ ਨਹੀਂ ਜਾਂ ਡਸਟਬਿਨਾਂ ਦੀ ਘਾਟ ਆ।
ਜੀ
ਅਸੀਂ ਇੱਥੇ ਉਦਣ ਜਿਹੜੇ ਹੈਗੇ ਕਮਿਸ਼ਨਰ ਸਾਹਿਬ ਦੇ ਆਏ ਸੀ, ਉਹਨਾਂ ਦੇ ਡੀ ਸੀ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀਗਾ ਕਿ ਜਿੱਥੇ ਲੋੜ ਆ ਉੱਥੇ ਡਸਟਬਿਨ ਰੱਖੋ।
ਧਿਆਨ
ਪਰ ਜਿਹੜਾ ਹੈਗਾ ਕਿ ਇਹ ਤਾਂ ਸਾਨੂੰ ਆਪ ਨੂੰ ਵੀ ਚਾਹੀਦਾ ਕਿ ਕੁਦਰਤੀ ਸਰੋਤ ਆ, ਇਹਨਾਂ ਨੂੰ ਅਸੀਂ ਜੇ ਗੰਦੇ ਕਰਾਂਗੇ ਤਾਂ ਇਹਨਾਂ ਦਾ ਪ੍ਰਭਾਵ ਸਾਡੇ 'ਤੇ ਪੈਣਾ ਬਹੁਤ ਸਭ ਤੋਂ, ਕਿਉਂਕਿ ਹਵਾ, ਪਾਣੀ, ਧਰਤੀ, ਇਹ ਤਿੰਨ ਚੀਜ਼ਾਂ ਮਨੁੱਖ ਦੇ ਜਿਹੜੇ ਹੈਗੇ ਆ, ਇਹ ਤਿੰਨੇ ਤੱਤ ਅਹਿਮ ਆ। ਜੇ ਇਹਨਾਂ ਦੇ ਵਿੱਚ ਕੋਈ ਮਿਲਾਵਟ ਹੁੰਦੀ ਆ ਤਾਂ ਉਹਦਾ ਮਨੁੱਖ, ਪਸ਼ੂ, ਪੰਛੀ, ਜਲਚਰ ਜੀਵ ਸਾਰਿਆਂ ਦੇ ਉੱਤੇ ਅਸਰ ਪੈਂਦਾ। ਸੋ ਅਸੀਂ ਰੋਜ਼ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਦੇ ਵਿੱਚ ਇਕੱਲਾ ਮਨੁੱਖ ਨਹੀਂ ਆਉਂਦਾ, ਪਸ਼ੂ, ਪੰਛੀ, ਜਲਚਰ ਜੀਵ, ਬਨਸਪਤੀ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਤੇ ਉਹ ਤਾਂ ਹੀ ਪੂਰੀ ਹੋਊਗੀ ਕਿ ਜੇਕਰ ਅਸੀਂ ਸਾਰੇ ਯਤਨ ਵੀ ਕਰੀਏ।
ਜੀ
ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਜੋ ਵੀ ਇੰਡਸਟਰੀ ਵਾਲਾ ਪਾਣੀ ਪਾਣੀ ਪਾਉਂਦੇ ਆ ਜਾਂ ਉਹਨਾਂ ਦੇ ਟਰੀਟਮੈਂਟ ਪਲਾਂਟ ਨਹੀਂ ਚੱਲਦੇ, ਉਹਨਾਂ ਨੂੰ ਪੂਰੀ ਕਪੈਸਿਟੀ ਨਾਲ ਚਲਾਉਣਾ ਚਾਹੀਦਾ ਤੇ ਕਿਤੇ ਵੀ ਜਿਹੜੀ ਹੈਗੀ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ, ਤਾਂ ਕਿ ਉਹਨਾਂ ਦੇ ਫਿਰ ਕਹਿਣ ਵੀ ਸਾਡੇ 'ਤੇ ਕਾਰਵਾਈ ਹੋਈ ਹੈ।
ਜੀ।
ਜਿਹੜਾ ਕੋਈ ਗਲਤੀ ਕਰੂਗਾ ਉਹ 'ਤੇ ਕਾਰਵਾਈ ਜ਼ਰੂਰ ਹੋਊਗੀ।
ਸਰ, ਲਾਸਟ ਕੁਐਸਚਨ, ਆ ਜਿਹੜਾ ਬੁੱਢਾ ਦਰਿਆ ਹੈ, ਸਿੱਧਵਾਂ ਕਨਾਲ ਵੀ ਕੁਛ ਦੇਰ ਪਹਿਲਾਂ ਜਿਹੜੀ ਹੈ ਸਾਫ਼ ਕੀਤੀ ਗਈ ਸੀ, ਉਸ ਦਾ ਵੀ ਹਾਲ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਇਸ ਤਰ੍ਹਾਂ ਦਾ ਹੀ ਲੱਗ ਰਿਹਾ, ਉਸ ਦੇ ਵਿੱਚ ਵੀ ਕੂੜੇ ਸੱਟਣ ਲੱਗ ਗਏ ਲੋਕ।
ਉਹਦੇ ਵਿੱਚ ਤਾਂ ਲਿਫਾਫੇ ਵਗੈਰਾ ਸਿੱਟਦੇ, ਉਹਦੇ ਵਿੱਚ ਗੰਦਾ ਪਾਣੀ ਨਹੀਂ ਕੋਈ ਜਾ ਰਿਹਾ।
ਜੀ ਜੀ, ਉਹ ਵੀ ਇਸ ਤਰ੍ਹਾਂ ਹੀ ਬਣ ਜਾਏ ਲੱਗਦਾ।
ਹਾਂ, ਉਹ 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 ਵੀ ਜਿਹੜੇ ਹੈਗੇ ਆ ਖਾਸ ਕਰਕੇ ਜਿਹੜੇ ਸਾਡੇ ਮਨੁੱਖੀ ਵਿਹਾਰ ਆ, ਉਹ ਇਹ ਆ ਕਿ ਅਸੀਂ ਸੋਚਦੇ ਹੀ ਨਹੀਂ ਕਿ ਸਾਡਾ ਕੀ ਫਰਜ਼ ਹੈ।
ਜੀ,
ਅਸੀਂ ਘਰਾਂ ਤੋਂ ਲਿਫਾਫੇ ਲਿਆ ਕੇ ਉਹਦੇ ਵਿੱਚ ਸਿੱਟ ਦਿੰਦੇ ਹਾਂ। ਇੱਥੇ ਵੀ ਦੇਖਦੇ ਆ ਕਿੰਨੀ ਉੱਚੀ ਜਿਹੜੀ ਹੈਗੀ ਆ ਪੰਦਰਾਂ ਫੁੱਟ ਜਾ ਲਾਈ ਹੋਈ ਜਾਲੀ ਲਾਈ ਆ, ਉਹਦੇ ਉੱਪਰ ਦੀ ਵੀ ਕਈ ਵਾਰ ਸਿੱਟ ਦਿੰਦੇ ਆ, ਕਿਉਂਕਿ ਅਸੀਂ ਇਹ ਚੀਜ਼ ਨੂੰ ਸਮਝਦੇ ਨਹੀਂ ਵੀ ਸਾਡੀ ਜ਼ਿੰਮੇਵਾਰੀ ਹੈ।
ਉਹਦੇ ਜੀ ਕਹਿੰਦੇ ਅਸੀਂ ਇਕੱਲੇ ਨਹੀਂ ਸਿੱਟਿਆ, ਇਹ ਨਹੀਂ ਪਤਾ ਕੱਲਾ ਕੱਲਾ ਕਰਕੇ ਕਿਵੇਂ ਛੱਡ
ਆ ਆਪਣ ਹੱਥੀਂ ਆਪਣਾ ਆਪੇ ਹੀ ਕਾਸ ਵਾਰੀ ਹੈ। ਜਿਸ ਤਰ੍ਹਾਂ ਕੋਈ ਕਿਸੇ ਨੇ ਉੱਥੇ ਇੱਕ ਲਿਫਾਫਾ ਸਿੱਟ ਦਿੱਤਾ, ਉਹਦੇ ਮਗਰ ਦੂਸਰੇ ਨੇ ਲਾਤਾ, ਤੀਸਰੇ, ਉਹ ਢੇਰੀ ਬਣ ਜਾਂਦੀ ਹੈ। ਉਹ ਢੇਰੀ ਨੂੰ ਸਮਝਦੇ ਆ ਵੀ ਇੱਥੇ ਕੂੜਾ ਸਿੱਟਣ ਵਾਲੀ ਜਗ੍ਹਾ।
ਜੀ।
ਸੋ ਇਸ ਵਾਸਤੇ ਇਹ ਸਾਰੀ ਜਾਗਰੂਕਤਾ ਦੀ ਲੋੜ ਹੈ, ਕਿਉਂਕਿ ਆਲਾ ਦੁਆਲਾ ਬਾਹਲਾ ਖਰਾਬ ਹੋਣ ਕਰਕੇ ਇਹਦਾ ਬਹੁਤ ਵੱਡਾ ਪ੍ਰਭਾਵ ਇਹਦੇ ਤੇ ਪੈ ਰਿਹਾ।
Thank.